ये एक ऐसी मासूम बच्ची की कहानी है जो अपने माँ बाप की बहुत ही लाडली और इकलौती बच्ची थी जो दिल्ली के एम हॉस्पिटल के डॉक्टर सचिन तलवार की लापरवाही की वजह से इस दुनिया को छोड़ के चली गई इस बच्ची का इस हॉस्पिटल में तीन महीने से इलाज चल रहा था और डॉक्टरों ने कहा कि इसका एक दो घंटे का माइनर ऑपरेशन होगा उसके बाद आपकी बच्ची आपको ठीक ठाक मिल जाएगी डॉक्टर ने कहा कि ऑपरेशन सक्सेसफुल हो गया है अभी आपकी बेटी भी होश है होश आने पर ही आप उससे मिल सकते हैं पेरेंट्स ने एक दिन इंतज़ार किया और होश न आने पर उन्होंने उनसे डॉक्टर से मिलने की रिक्वेस्ट की तो डॉक्टर ने सिक्योरिटी बढ़ा दी और डॉक्टर ने बच्ची को पेरेंट्स से नहीं मिलने दिया और आगे का लाइम आप खुद देख सकते आप देखो ये उनकी हो यार डॉक्टर देखो कितना बैस रहे हो ਮੰਗਿਆ ਸੀ ਬਾਜੀ ਇਹ ਮੇਰੀ ਨਕਲੀ ਆ ਜੀ ਜੀ ਇਹਨੇ ਮੰਗਿਆ ਸੀ ਸਾਡੀਆਂ ਨੰਬਰ ਬਣਾਓ ਕਿ ਕੁੜੀ ਦੀਆਂ ਅੱਖਾਂ ਦੇਣੀਆਂ ਇਹ ਕਹਿੰਦੀ ਹੈ ਲੇਡੀ ਕਹਿੰਦੀ ਸੀ ਸਾਨੂੰ ਕਰੋ ਸੌ ਨੰਬਰ ਕਰੋ ਕੀ ਬੋਲਣਾ ਹੈ ਬੋਲ ਹਾਂ ਬੋਲ دیا۔ ਅਬ ਆਪ ਆਪਣੇ ਕਿਹੜੇ ਕਪਾਉਣ ਪਾਉਣੇ ਪਾਟੇ ਨੂੰ ਜਾਂਦਾ ਜਾਣੀ ਨਹੀਂ ਜਾਣ ਦੇਉਂਗਾ ਮੈਂ ਆਪਕੋ ਆਪ ਪਹਿਲੇ ਵਹਾਂ ਕਿੱਥੇ ਆਏ ਥੇ ਨਹੀਂ ਇਹਨੂੰ ਜਾਣਦੇ ਨੂੰ ਜਾਣਦੇ ਸਾਨੂੰ ਅਸੀਂ ਇੱਥੇ ਫੋਟੋ ਕਿੱਦਾਂ ਚਾਹੀਦੀ ਆਪ ਹਮਾਰੇ ਸਾਥ ਕੀ ਹੈ ਜੋ ਆਪਕਾ ਨਾਮ ਕੀ ਹੈ ਅਬ ਆਪਣੇ ਨਾਮ ਬਤਾਈਏ ਆਪ ਅਗਲੇ ਆਈਏ ਅੰਦਰ ਆਪਣਾ ਨਾਮ ਬਤਾਓ ਆਪਣੇ ਨਾਮ ਬਤਾਈਏ ਮੈਮ ਕੁਝ ਬੋਲ ਰਹਾ ਨਹੀਂ ਹੈ ਨਾ ਬੈਟ ਪਾੜ ਲਓ ਨਾ ਫੋਟੋ ਆ ਗਈ ਨਾ ਫੋਟੋ ਆ ਗਈ ਫੋਟੋ ਆ ਗਈ ਸਾਡੇ ਕੋਲ ਵਸਲਾ ਉਹ ਆਰਪੀਓ ਕੇ ਡਿਪਾਰਟਮੈਂਟ ਦੇ ਦਫ਼ਤਰ ਹੈ ਇਹਨਾਂ ਦਾ ਲੈਟਸ ਗੋਟੀ हमारे बच्चे की आंखेंग्रेसिव ना हो एक मिनट दीपक आपसे बात करना चाहूंगी मैं मैं और डिपार्टमेंट से हूँ इनको कुछ पता नहीं है पंजाब में रहते हैं भैया आप लोग एक मिनट एग्रेसिव भैया क्या करेगा इसमें

ਆ ਗਏ ਰੋਚੀ ਮੁਲਾਕਾਤ ਜਮਾ ਕਰਾ ਦੀ ਜਨ ਸੋਰੀ ਮੰਗਾਓ ਇਹਦੇ ਕੋਲ ਪਾਜੀ ਇਹਦੇ ਕੋਲ ਸੋਰੀ ਮੰਗਾਓ ਚਾਂ ਜਾਵਾਂਗੇ ਚੁੱਪ ਕਰਕੇ ਚੱਲ ਜਾਾਂਗੇ ਅਸੀਂ ਆਪਣੀ ਬੋਡੀ ਲੈ ਕੇ ਆ ਵੀਡੀਓ ਕੋਈ ਨਹੀਂ ਬਣਾ ਦੇਗੇ ਸਰ ਪਰ ਐਸੇ ਮਰੀ ਬੋਡੀ ਵੀਡੀਓ ਵੀਡੀਓ ਬਣਾਣੀ ਹੈ ਵੀਡੀਓ ਤੁਸੀਂ ਬਣਾਣੀ ਅੱਖਾਂ ਮੰਗ ਲਈ ਨਹੀਂ ਹਾਂ ਵੀਡੀਓ ਬਣਾਇਆ ਕਿਉਂ ਨਹੀਂ ਅੱਗੇ ਬਣਾ ਅਸੀਂ ਆਪਣੀ ਬੋਡੀ ਲੈ ਕੇ ਆ ਵੀਡੀਓ ਇਹਨਾਂ ਨੇ ਬਣਾਈ ਨਾਲ ਅੱਖਾਂ ਮੰਗਣ ਆਏ ਨੇ ਵੀਡੀਓ ਬਣਾਉਂਦਾ ਵੱਡਾ ਬੋਲਦਾ ਓਏ ਇੱਕ ਲੜਕੀ ਹੋ ਕੇ ਲੜਕੀ ਮੰਗ ਰਹੀ ਹੈ ਸ਼ਰਮ ਕਰ ਮੜੀ ਸੀ ਚੋਰ ਬਜਾ ਲਈ ਪਾਈ ਦੀ ਮਾਰੇ ਬੱਚਾ ਦੋ ਤੁਹਾਰੇ ਬੱਚਾ ਦੋ ਚਲੋ ਆਪਾਂ ਚੱਲ ਚੱਲ ਐਸਟਨੀ ਤੋਂ ਐਸਸਪਬ ਦੇਖਣਾ ਬਾਤ ਕਰ ਜਗਲੀ ਐਦਾ ਹੈ ਕਿ ਭਾਜੀ 3 ਸਾਲ ਤੋਂ ਸਾਡੇ ਨਾਲ ਮਗਰ ਟਰੀਟਮੈਂਟ ਚੱਲ ਰਿਆ ਸੀ 2 ਸਾਲ ਦੀ ਗੱਲ ਹੈ ਫੋਟੋ ਮੈਂ ਉਹਨੇ ਤੁਹਾਨੂੰ ਦਿਖਾ ਦਿੰਦਾ ਬਾਅਦ ਚ ਅਪਡੇਟ ਵੀ ਕਰ ਦੂੰਗਾ ਇਸੇ ਦੌਰਾਨ ਇਹਨਾਂ ਨੇ ਨਾ ਸਾਨੂੰ ਟਾਈਮ ਦਿੱਤਾ 2018 ਚ ਮਾਰਚ ਦੇ ਵਿੱਚ ਤੁਹਾਡੀ ਲੜਕੀ ਦਾ ਦਿਲ ਚ ਛੇ ਦਾ ਤੇ ਬਾਈਪਾਸ ਸਰਜਰੀ ਹੋएगी ਛੋਟੀ ਜੀ 3 ਕਿ ਘੰਟੇ ਦਾ ਆਪਰੇਸ਼ਨ ਹੈ ਤੇ ਜੇ ਦਵਾਈਆਂ ਨਾਲ ਦਵਾਈਆਂ ਨਾਲ ਵੀ ਵੈਸੇ ਠੀਕ ਹੋ ਸਕਦੀ ਐ। ਬਾਜੀ ਇਹਦਾ ਰਾਜ ਹੋਣ। ਠੀਕ ਐ ਉਸ ਤੋਂ ਬਾਅਦ ਚਲੋ ਜੀ। ਉਸ ਤੋਂ ਬਾਅਦ ਉਸ ਤੋਂ ਬਾਅਦ ਉਸ ਤੋਂ ਬਾਅਦ ਉਸ ਤੋਂ ਬਾਅਦ ਇਹਨਾਂ ਨੇ ਅੱਜ 28 ਦੀ ਦਾ ਟਾਈਮ 28 ਦੀ ਦਾ ਟਾਈਮ ਦਿੱਤਾ ਫਿਰ ਡਿਲੇ ਕਰਤਾ ਫਿਰ ਆਪਰੇਸ਼ਨ ਇਹਨਾਂ ਨੇ ਕਿੰਨੇ ਦੀ ਨਾਸ ਨਵੀ ਪੈਣੀ ਐ ਨਾਸ ਚੀਨੇ ਕਿੰਨੇ ਪੈਸੇ ਲੱਗੇ ਬਾਜੀ 3 ਲੱਖ ਰੁਪਏ ਨਾਸ ਦਾ ਲਿਆ ਤਿੰਨ ਲੱਖ ਰੁਪਏ ਨਾਸ ਦਾ ਲਿਆ ਸਾਰਾ ਕੁਝ ਲਿਆ ਫਿਰ ਬਾਅਦ ਚੋਂ ਚਲੋ ਇਹ ਉਸ ਤੋਂ ਬਾਅਦ ਇਹਨਾਂ ਨੇ ਸਾਰਾ ਕੁਝ ਕਰਤਾ ਜੀ ਆਪਰੇਸ਼ਨ ਇਹਨਾਂ ਨੇ ਮੰਗਲਵਾਰ ਕਰਤਾ ਮੰਗਲਵਾਰ ਨੂੰ ਆਪਰੇਸ਼ਨ ਕੀਤਾ ਸਵੇਰੇ ਉਸ ਤੋਂ ਬਾਅਦ ਇਹਨਾਂ ਨੇ 3 ਘੰਟੇ ਦਾ ਕੰਮ ਦਿੱਤਾ ਸੀ 12 ਘੰਟੇ ਆਪਰੇਸ਼ਨ ਨੂੰ ਲੱਗ ਗਿਆ ਚਲੋ ਜੀ ਐਸੀ ਕਿ ਇਹਨਾਂ ਨੇ ਬਾਅਦ ਚ ਵੈਡੀਲੇਟਰ ਤੇ ਪਾਤੀ ਕੁੜੀ ਨਾ ਸਾਨੂੰ ਦਿਖਾਈ ਉਸ ਤੋਂ ਬਾਅਦ ਅੱਜ ਪਹਿਲਾਂ ਕਹਿੰਦੇ 10 ਵਜੇ ਨਾਲ ਕੁੜੀ ਡੈੱਡ ਹੋ ਗਈ ਫਿਰ ਕਹਿੰਦੇ ਜੀ ਪੈਸੇ ਜਮਾ ਕਰਾਓ ਫਿਰ ਟ੍ਰੀਟਮੈਂਟ ਕਰਨਾ ਫਿਰ ਇਹਨਾਂ ਨੇ ਟ੍ਰੀਟਮੈਂਟ ਦਿੱਤਾ ਕਹਿੰਦੇ ਕੁੜੀ ਚੱਲ ਰਹੀ ਹੈ ਉਸ ਤੋਂ ਬਾਅਦ ਆ ਹੁਣ 12:30 ਵਜੇ ਕੁੜੀ ਡੈੱਡ ਗਈ ਐਸੀ ਇੰਨਾ ਹਲਾਦੁਲਾ ਕੀਤਾ ਉਸ ਤੋਂ ਬਾਅਦ ਇਹਨਾਂ ਨੇ ਕੋਈ ਨਹੀਂ ਸਾਡੀ ਸੁਣੀ ਚਲੋ ਜੀ ਉਸ ਤੋਂ ਬਾਅਦ ਆਪਾਂ ਵੀ ਕੰਪਰਮਾਈਜ਼ ਕਰ ਲਿਆ ਡਾਕਟਰ ਨਾਲ ਕਿ ਰੱਬ ਦੇ ਹੱਥ ਹੈ ਉਸ ਤੋਂ ਬਾਅਦ ਇਹਨਾਂ ਨੇ ਹੁਣ ਅਸੀਂ ਬੋਡੀ ਲੈਣ ਆ ਰਹੇ ਆ ਤੇ ਸਾਨੂੰ ਕਹਤਾ ਸੀ ਕਿ ਇਹਦਾ ਪੋਸਟਮਾਰਟਮ ਨਹੀਂ ਕਰਾਣਾ ਉਸ ਤੋਂ ਬਾਅਦ ਇੱਕ ਲੇਡੀਜ਼ ਆ ਕੇ ਸਾਨੂੰ ਕਹਿੰਦੀ ਹੈ ਡਾਕਟਰ ਜੀ ਕਿ ਕੁੜੀ ਤੁਹਾਡੀ ਬਹੁਤ ਹੀ ਸੁੰਦਰ ਹੈ ਸਾਨੂੰ ਦੁੱਖ ਹੋਇਆ ਪਰ ਜੇ ਤੁਸੀਂ ਕਹਿੰਦੇ ਹੋ ਤਾਂ ਸਾਨੂੰ ਅੱਖਾਂ ਦੇ ਦਿਓ ਮਤਲਬ ਇਹ ਕੀ ਹਾਲ ਹੈ ਇੱਥੇ ਹਸਪਤਾਲ ਦਾ ਅੱਖਾਂ ਸਾਡੇ ਤੋਂ ਮੰਗ ਰਿਹਾ ਤੇ ਸਾਨੂੰ ਕੁੜੀ ਨਹੀਂ ਦੇ ਰੇ ਆ ਹਾਲ ਹੈ 올 ਇੰਡੀਆ ਇੰਸਟੀਚਿਊਟ ਦਾ ਏ ਹਾਲ ਏਮਸ ਹਸਪੀਟਲ ਆ ਦਿੱਲੀ ਦਾ ਮੇਨ ਜਿੱਥੇ ਮੋਦੀ ਸਾਹਿਬ ਆਪ ਕਹਿੰਦੇ ਆ ਕਿ ਇਹ ਫ੍ਰੀ ਹੈ ਫ੍ਰੀ ਤਾਂ ਮੈਨੂੰ ਕੁਝ ਨਜ਼ਰ ਨਹੀਂ ਆ ਰਹੀ ਸੀ ਪੰਜਾਬ ਤੋਂ ਗੁਰਦਾਸਪੁਰ ਤੋਂ ਆਏ ਆ ਕਿ ਸਾਡਾ ਕੋਈ ਹੱਲ ਹੋਗਾ ਇੱਥੇ ਵੱਡੇ ਵੱਡੇ ਠੀਕ ਹੋ ਕੇ ਜਾਂਦੇ ਪਰ ਸਾਨੂੰ ਨਹੀਂ ਪਤਾ ਸੀ ਕਿ ਇੱਥੇ ਐ ਕੁਝ ਹੋ ਰਿਹਾ ਸਾਡੀ ਬੇਟੀ ਚਲੀ ਗਈ ਮੈਂ ਕਹਿੰਦਾ ਸਾਡੀ ਕੁੜੀ ਚਲੀ ਗਈ ਆ ਹੈ ਖੁਸ਼ੀ ਨਾ ਸੀ ਸਾਰੀਆਂ ਖੁਸ਼ੀਆਂ ਲੈ ਗਈ ਉਹ ਮੈਂ ਹੱਥ ਜੋੜ ਕੇ ਕਹਿੰਦਾ ਇਸ ਤੋਂ ਬਾਅਦ ਐਮਸ ਵਿੱਚ ਨਾ ਆਇਓ ਤੇ ਆ ਜਿਹੜਾ ਸਾਡੇ ਨਾਲ ਆਇਆ ਜਿਹਨਾਂ ਨੇ ਬਖਤਮੀ ਜੀ ਕੀਤੀ ਹੈ ਮਤਲਬ ਤੰਗਾ ਕੀਤਾ ਸਾਡੇ ਨਾਲ ਕਿ ਅੱਖਾਂ ਸਾਨੂੰ ਦੇ ਦਿਓ ਤਾਂ ਮੈਂ ਕੁੜੀ ਰਿਹਾ ਮੱਲਾ ਇਹ ਹਾਲ ਆ ਇੱਥੇ ਸਾਡੀਆਂ ਲੇਡੀਜ਼ ਜਾ ਚੁੱਕੀਆਂ ਸੀ ਅਸੀਂ ਘਰੇ ਕੁਝ ਤਿਆਰੀ ਕਰਦੇ ਸੀ ਕਿ ਚੱਲ ਸਵੇਰੇ ਆਪਾਂ ਸਾਰੇ ਰਿਲੇਟਿਵ ਕਰੀਏ ਤੇ ਮੈਂ ਕਹਿੰਦਾ ਹੁਣ ਆਪਣੇ ਰਿਲੇਟਿਵ ਅਸੀਂ ਇੱਥੇ ਲੈ ਕੇ ਆਵਾਂਗੇ ਜੇ ਸਵੇਰੇ ਆਹ ਦੇਖੋ ਜੀ ਗਾੜ ਜਾ ਰਹੇ ਸਾਰੇ ਜਣੋ ਗਾੜ ਜਾ ਰਹੇ